ਜੇ ਇਸ ਘਰ ਦੇ ਵਿੱਚ ਰਹਿਣਾ ਵਾ ਨਾ ਤੂੰ, ਤਾਂ ਤੇਰੇ ਸਿਰ ਤੇ ਚਿੱਟੀ ਚੁੰਨੀ ਹੋਣੀ ਚਾਹੀਦੀ ਆ। ਤੂੰ ਇੱਕ ਵਿਧਵਾ ਵਾ, ਵਿਧਵਾ।
ਰੱਬਾ, ਦੁਖੀ ਨਾ ਕਿਸੇ ਦੀ ਧੀ ਹੋਵੇ, ਦੁੱਖ ਬੁਰੇ ਨੇ ਧੀਆਂ ਰਾਣੀਆਂ ਦੇ। ਦੁਖੀ ਧੀ ਤੇ ਦੁਖੀ ਰਹਿਣ ਮਾਪੇ, ਨਾਤੇ ਐਸੇ ਨੇ ਮਰ ਜਾਣੀਆਂ ਦੇ। ਜੰਮਣਾ ਕਿਤੇ ਤੇ ਮਰਨਾ ਕਿਤੇ, ਕੀ ਲਿਖਤੇ ਲੇਖ ਨਿਮਾਣੀਆਂ ਦੇ। ਹਰ ਮਾਂ ਬਾਪ ਰੱਬ ਅੱਗੇ ਦੁਆ ਕਰਦਾ, ਖੇੜੇ ਵਸਦੇ ਰਹਿਣ ਧੀਆਂ ਧਿਆਣੀਆਂ ਦੇ, ਧੀਆਂ ਧਿਆਣੀਆਂ ਦੇ। ਇਸ ਕਥਨ ਤੇ ਹੀ ਆਧਾਰਿਤ ਹੈ ਸਾਡੀ ਕਹਾਣੀ ਵਕਤ ਦੀ ਮਾਰ।
ਬਸ ਵੀ ਕਰ ਮਨਦੀਪ, ਕਿੰਨਾ ਕੁ ਰੋਏਂਗੀ? ਹੁਣ ਤੂੰ ਹੀ ਸੰਭਾਲਣਾ ਜੰਨਤ ਨੂੰ। ਦੇਖ ਮਨਦੀਪ, ਤੂੰ ਹੁਣ ਨਾ ਮਾਂ ਤੇ ਪਿਓ ਦਾ ਪਿਆਰ ਦੇਣਾ ਜੰਨਤ ਨੂੰ।
ਨਹੀਂ ਦੀਦੀ, ਮੇਰੇ ਕੋਲੋਂ ਨਹੀਂ ਇਹ ਹੋਣਾ। ਮੈਂ ਤਾਂ ਟੁੱਟ ਚੁੱਕੀ ਆ। ਉਹ ਤਾਂ ਮੈਨੂੰ ਬਾਰ-ਬਾਰ ਪੁੱਛਦੀ ਆ, ਪਾਪਾ ਨੇ ਕਦੋਂ ਆਉਣਾ, ਕਦੋਂ ਆਉਣਾ। ਮੈਂ ਉਹਨੂੰ ਦੱਸੋ ਕੀ ਆਖਾਂ, ਕੀ ਕਰਾਂ ਮੈਂ?
ਵੇਖ ਮਨਦੀਪ, ਹੌਸਲਾ ਰੱਖ, ਰੱਬ ਅੱਗੇ ਕਿਹਦਾ ਜ਼ੋਰ ਆ? ਉਹਦੀ ਮਰਜ਼ੀ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿੱਲਦਾ। ਹੁਣ ਬੱਚੇ ਨੂੰ ਤਾਂ ਆਪ ਹੀ ਸੰਭਾਲਣਾ ਨਾ, ਹੁਣ ਤਾਂ ਮਾਂ ਦੀ ਜਗ੍ਹਾ ਵੀ ਕੋਈ ਨਹੀਂ ਲੈ ਸਕਦਾ। ਤੂੰ ਹੀ ਪਿਆਰ ਦੇਣਾ ਉਹਨੂੰ, ਤੂੰ ਹੀ ਸੰਭਾਲਣਾ ਤੇ ਉਹਦੇ ਸਵਾਲਾਂ ਦੇ ਜਵਾਬ ਤੂੰ ਹੀ ਦੇਣੇ ਆ। ਤੂੰ ਦੇਖ ਕਿਵੇਂ ਦੇਣੇ ਆ। ਮਨਦੀਪ, ਤੂੰ ਇੰਨਾ ਕਾਹਤੋਂ ਸੋਚਦੀ ਆ? ਅਸੀਂ ਹੈਗੇ ਆ ਨਾ ਤੇਰੇ ਨਾਲ, ਤੂੰ ਫਿਕਰ ਨਾ ਕਰ, ਜਿੰਨਾ ਹੋਇਆ ਅਸੀਂ ਵੀ ਕਰਾਂਗੇ।
ਨੀ ਆ ਟਾਈਮ ਦੇਖਿਆ ਕੀ ਹੋਇਆ ਪਿਆ ਵਾ? 4 ਵੱਜ ਗਏ ਆ, ਚਾਹ ਦਾ ਟਾਈਮ ਹੋਇਆ ਪਿਆ ਵਾ। ਰਸੋਈ 'ਚ ਤਾਂ ਮੈਨੂੰ ਦਿਖਦੀ ਨੀ ਗੀ ਉਹ। ਕਿੱਥੇ ਆ ਬਬਲੀ?
ਮੰਮੀ, ਹੋਣਾ ਕਿੱਥੇ ਆ? ਆ ਬੈਠੀ ਹੋਣੀ ਆ ਅੰਦਰ ਮਨਦੀਪ ਭਾਬੀ ਕੋਲ, ਉਹਦੇ ਅੱਥਰੂ ਪੂੰਝਦੀ ਹੋਣੀ ਆ।
ਨਾ ਇਹਨੂੰ ਕੋਈ ਪੁੱਛਣ ਵਾਲਾ ਹੋਵੇ, ਸਾਰਾ ਦਿਨ ਉਹਦੇ ਗੋਡੇ ਨਾਲ ਗੋਡਾ ਜੋੜ ਕੇ ਬੈਠੀ ਰਹਿੰਦੀ ਆ। ਇਹਨੇ ਲੈਣਾ ਕੀ ਆ ਉਸ ਕਲੈਣੀ ਤੋਂ?
ਉਹ ਤਾਂ ਮੰਮੀ ਤੁਸੀਂ ਦੇਖੋ ਜਾ ਕੇ ਅੰਦਰ ਕੀ ਕਰਦੀਆਂ ਫਿਰਦੀਆਂ ਨੇ।
ਚੱਲ ਆ, ਦੇਖਦੇ ਆ ਕੀ ਕਰਦੀਆਂ ਨੇ ਇਹ। ਆ ਬੈਠੀਆਂ ਨੇ ਜੁੜੀਆਂ ਦੋਨੇ ਜਾਣੀਆਂ। ਨਾ ਕਦੋਂ ਤੱਕ ਚੱਲੂਗਾ ਹੁਣ ਇਹ ਤੇਰਾ ਡਰਾਮਾ? ਆ ਰੋਣਾ ਧੋਣਾ ਬੰਦ ਕਰਨਾ ਵਾ ਜਾਂ ਨਹੀਂ?
ਮੰਮੀ, ਤੁਸੀਂ ਇਹ ਕੀ ਬੋਲੀ ਜਾਂਦੇ ਹੋ? ਨਾਲੇ ਤੁਹਾਨੂੰ ਇਹ ਡਰਾਮਾ ਦਿਸਦਾ ਵਾ? ਇਹ ਤਾਂ ਉਹੀ ਜਾਣਦੀ ਆ ਜਿਹਦੇ ਅੰਦਰ ਇਹ ਬੀਤ ਰਹੀ ਹੈ।
ਆਹੋ, ਤੂੰ ਤਾਂ ਇਹਦੀ ਵਿਚੋਲਣ ਬਣ ਕੇ ਹਮਦਰਦੀ ਕਰੇਂਗੀ ਹੀ। ਪੁੱਤ ਤਾਂ ਮੇਰਾ ਵੀ ਗਿਆ ਵਾ, ਮੈਂ ਵੀ ਬੈਠੀ ਹੋਈ ਆ ਪੱਥਰ ਵਰਗਾ ਜੇਰਾ ਲੈ ਕੇ। ਇਹਦੇ ਪਤਾ ਨਹੀਂ ਕਿਉਂ ਨਹੀਂ ਡਰਾਮੇ ਮੁੱਕਦੇ ਹੈਗੇ। 6 ਮਹੀਨੇ ਹੋ ਗਏ ਆ ਉਹਨੂੰ ਗਏ ਨੂੰ।
ਭਾਬੀ, ਤੂੰ ਇਹ ਦੱਸ ਪਹਿਲਾਂ, ਤੂੰ ਇਹ ਸਭ ਕੁਝ ਕਰਕੇ ਕਿਹਦੀ ਹਮਦਰਦੀ ਲੈਣਾ ਚਾਹੁੰਦੀ ਹੈ? ਜੇ ਮੇਰੇ ਭਰਾ ਨੂੰ ਕੁਝ ਹੋਇਆ ਨਾ, ਉਹ ਸਭ ਤੇਰੇ ਮਾੜੇ ਕਰਮਾਂ ਕਰਕੇ ਹੋਇਆ ਭਾਬੀ। ਪਤਾ ਨਹੀਂ ਕਿੱਥੋਂ ਲੈ ਆਏ ਇਹੋ ਜਿਹੀ ਕਲੈਣੀ।